ਬਿੱਗ ਬੌਸ ਉੱਨੀ ਦਾ ਸਫ਼ਰ ਆਖਿਰਕਾਰ ਖਤਮ ਹੋ ਗਿਆ ਹੈ ਤੇ ਫਿਨਾਲੇ ਦੇ ਵਿੱਚ ਸ਼ੋਅ ਦੇ ਵਿਨਰ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਸੀਜ਼ਨ ਦੀ ਚਮਕਦੀ ਟਰੋਫੀ ਦਾ ਜੇਤੂ ਰਿਹਾ ਹੈ ਗੌਰਵ ਖੰਨਾ। ਲਾਈਵ VOTING ਦੇ ਵਿੱਚ ਉਹਨਾਂ ਨੇ ਫਰਹਾਨਾ ਨੂੰ ਪਿੱਛੇ ਛੱਡਦੇ ਹੋਏ ਬਾਜੀ ਮਾਰ ਲਈ ਹੈ ਤੇ ਟੌਪ ਦੋ ਦੇ ਵਿੱਚ ਜਿੱਤ ਹਾਸਲ ਕੀਤੀ ਹੈ। ਫਿਨਾਲੇ ਸਟੇਜ ਤੇ ਦਬੰਗ ਖਾਨ, ਬਿੱਗ ਬੌਸ ਯਾਨੀ ਕਿ ਸਲਮਾਨ ਖਾਨ ਨੇ ਗੌਰਵ ਖੰਨਾ ਦੇ ਨਾਮ ਦੀ ਘੋਸ਼ਣਾ ਕੀਤੀ ਹੈ। ਦੱਸ ਦਈਏ ਕਿ ਗੌਰਵ ਖੰਨਾ ਸ਼ੁਰੂ ਤੋਂ ਹੀ ਸ਼ੋਅ ਦੇ ਵਿੱਚ ਇੱਕ ਮਜ਼ਬੂਤ ਪ੍ਰਤੀਯੋਗੀ ਮੰਨੇ ਜਾਂਦੇ ਸਨ। ਉਹਨਾਂ ਨੇ ਕਈ ਟਾਸਕ ਜਿੱਤ ਕੇ ਸਿੱਧੇ ਟਿਕਟ ਟੂ ਫਾਈਨਲੇ ਤੱਕ ਦਾ ਸਫ਼ਰ ਤੈਅ ਕੀਤਾ ਹੈ। ਟੌਪ ਪੰਜ ਦੇ ਵਿੱਚ ਜਗ੍ਹਾ ਪੱਕੀ ਕਰਨ ਤੋਂ ਬਾਅਦ ਉਹ ਟੌਪ ਦੋ ਦੇ ਵਿੱਚ ਪਹੁੰਚੇ ਸਨ, ਜਿੱਥੇ ਉਹਨਾਂ ਦਾ ਸਾਹਮਣਾ ਫਰਹਾਨਾ ਭੱਟ ਦੇ ਨਾਲ ਹੋਇਆ। ਅੰਤ ਵਿੱਚ ਵਿਨਰ ਵਜੋਂ ਗੌਰਵ ਖੰਨਾ ਨੂੰ ਟਰਾਫੀ ਦੇ ਨਾਲ ਪੰਜਾਹ ਲੱਖ ਰੁਪਏ ਦੀ ਇਨਾਮੀ ਰਾਸ਼ੀ ਦਿੱਤੀ ਗਈ ਹੈ। ਖਾਸ ਤੌਰ ਤੇ ਦੱਸਣਯੋਗ ਹੈ ਕਿ ਗੌਰਵ ਖੰਨਾ ਦਾ ਜਨਮ ਗਿਆਰਾਂ ਦਸੰਬਰ ਉੱਨੀ ਸੌ ਇਕਿਆਸੀ ਨੂੰ ਕਾਨਪੁਰ ਦੇ ਵਿੱਚ ਹੋਇਆ ਸੀ। ਉਹ ਟੀਵੀ ਜਗਤ ਦੇ ਮਸ਼ਹੂਰ ਅਦਾਕਾਰ ਨੇ। ਖਾਸ ਕਰਕੇ ਅਨੁਪਮਾ ਵਿੱਚ ਅਨੁਜ ਕਪਾੜੀਆ ਦੇ ਕਿਰਦਾਰ ਨੇ ਉਹਨਾਂ ਨੂੰ ਘਰ-ਘਰ ਦੇ ਵਿੱਚ ਪਹਿਚਾਣ ਦਿਵਾਈ ਹੈ। ਇਸ ਭੂਮਿਕਾ ਦੇ ਲਈ ਉਹਨਾਂ ਨੂੰ ਇੰਡੀਅਨ ਟੈਲੀ ਅਵਾਰਡਸ ਦੇ ਵਿੱਚ ਬੈਸਟ ਐਕਟਰ ਦੇ ਸਨਮਾਨ ਨਾਲ ਵੀ ਨਿਵਾਜਿਆ ਗਿਆ ਹੈ। ਇਸ ਤੋਂ ਇਲਾਵਾ ਗੌਰਵ ਖੰਨਾ Celebrity Master Chef India season ਇੱਕ ਦੇ ਵਿਨਰ ਵੀ ਰਹਿ ਚੁੱਕੇ ਨੇ ਤੇ ਹੁਣ ਗੌਰਵ ਖੰਨਾ ਨੇ ਬਿੱਗ ਬੌਸ ਸੀਜ਼ਨ ਉੱਨੀ ਦਾ ਖਿਤਾਬ ਵੀ ਆਪਣੇ ਨਾਮ ਕਰ ਲਿਆ ਹੈ। News desk report, Janhetaishi.